ਲੈ ਵੀ ਦੋਸਤੋ, ਛਪਾਰ ਦੇ ਮੇਲੇ ਚ ਆਏ ਹੋਗੇ, ਸਾਲ ਚ ਇੱਕ ਵਾਰੀ ਆਉਂਦਾ ਹੈ ਨਾ ਮੇਲਾ, ਤੇ ਆਪਣੇ ਕੋਲੇ ਮਾਝੀ ਵਾਲੇ ਬਾਈ ਆਏ ਹੋਏ ਨੇ, ਗੱਲਬਾਤ ਕਰ ਦਿਆਂਗੇ। ਬੱਕਰੀਆਂ ਸੋਹਣੀਆਂ ਨੇ ਬਾਈ ਕੋਲੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਵਧੀਆ ਜੀ।
ਉੱਚੀ ਬੋਲਿਓ ਥੋੜਾ ਜਿਹਾ ਨਾ।
ਅੱਛਾ ਜੀ।
ਠੀਕ ਹੈ ਜੀ, ਕਿਹੜਾ ਪਿੰਡ ਹੈਗਾ, ਕਿੱਥੇ ਪੈਂਦਾ ਇਹ?
ਮਾਝੀ ਜੀ। ਇਹ ਭਵਾਨੀਗੜ੍ਹ ਦੇ ਲਵੇ ਜੀ।
ਭਵਾਨੀਗੜ੍ਹ ਦੇ ਕੋਲ। ਵੀ ਭਵਾਨੀਗੜ੍ਹ ਦੇ ਕੋਲੋਂ ਆਏ ਹੋਏ ਨੇ ਬਾਈ, ਦੇਖ ਸਕਦੇ ਹੋ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਬਾਈ?
ਇਹ ਗਿਆਰਾਂ ਨੇ ਜੀ।
ਗਿਆਰਾਂ। ਠੀਕ ਆ, ਠੀਕ ਆ ਬਾਈ ਜੀ। ਘਰੇ ਕਿੰਨੀਆਂ ਨੇ?
ਘਰੇ ਚਾਲੀ ਨੇ ਜੀ।
ਚਾਲੀ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਬਾਈ?
ਹਾਂ। ਇਹ ਜੀ ਪਹਿਲਾਂ ਮੇਰਾ ਡੈਡੀ ਚਾਰਦਾ ਸੀ, ਫਿਰ ਅਸੀਂ ਜੀ ਲੱਗ ਗਏ ਜੀ ਹੁਣ ਚਾਰਨਾ।
ਹਾਂ, ਅੱਛਾ, ਠੀਕ ਹੈ। ਤਿਆਰ ਸ਼ਿਆਰ ਹੋ ਕੇ ਆਇਆ ਮੁੰਡਾ, ਪਹਿਰਾਵਾ ਦਿਖਾ ਪਹਿਲਾਂ ਤਾਂ ਮੁੰਡੇ ਦਾ ਬਈ। ਲੈ ਵੀ ਦੇਖ ਸਕਦੇ, ਚਾਦਰਾ ਪਾ ਕੇ, ਚਿੱਟਾ ਕੁੜਤਾ, ਠੀਕ ਹੈ ਜੀ, ਦੇਖ ਸਕਦੇ ਹੋਗੇ। ਆਏ ਸਾਲ ਆਉਣੇ ਮੇਲੇ ਤੇ, ਆਈਂ ਤਿਆਰ ਹੋ ਕੇ ਆਉਣੇ ਹੋਗੇ?
ਹਾਂ ਜੀ। ਹਾਂ ਜੀ।
ਠੀਕ ਆ, ਠੀਕ ਆ ਬਾਈ ਜੀ, ਸ਼ੌਂਕ ਆ ਪੂਰਾ ਮੇਲਿਆਂ ਦਾ, ਹੈਂ।
ਹਾਂ ਜੀ।
ਲੈ ਵੀ ਆਹ ਦਿਖਾ ਬੱਕਰੀ, ਦੱਸ ਇਹਦੇ ਬਾਰੇ ਬਾਈ, ਕਿਵੇਂ ਆ ਬੱਕਰੀ ਇਹ?
ਬੱਕਰੀ ਵਧੀਆ ਜੀ, ਇਹ ਛੇ ਦੰਦ ਹੈ ਜੀ ਪੱਠ।
ਹਾਂ, ਛੇ ਦੰਦ ਆ, ਇੱਧਰ ਫੜਾ ਦੇ ਮੈਨੂੰ। ਛੇ ਦੰਦ ਪੱਠ ਆ, ਹੈਂ। ਇਹ ਵੀ ਛੇ ਦੰਦ ਪੱਠ ਹੈਗੀ।
ਹਾਂ ਜੀ।
ਹਾਈਟ ਦੀ ਗੱਲਬਾਤ ਕਰੀਏ ਤਾਂ ਸਾਢੇ ਸੱਤੀ ਸੈਂਤੀ ਇੰਚ ਹਾਈਟ ਆ ਨਾ। ਦੁੱਧ ਕਿੰਨਾ ਕਾ ਬਾਈ? ਕਜੇ ਹਜੇ ਲਵਾਈ ਨਹੀਂ ਨਾ ਤਾਂ, ਇਹ ਲਵਾਈ ਨਹੀਂ ਹੈਗੀ।
ਇਹ ਇਹ ਲਵਾਈ ਨਹੀਂ ਜੀ।
ਠੀਕ ਆ ਜੀ, ਹਨਾ। ਇਹ ਵੀ ਇਹਨੂੰ ਲਵਾਉਣੇ ਕਦੋਂ ਹੁੰਦੇ ਆ ਬਈ ਫਿਰ?
ਇਹਨੂੰ ਜੀ ਅੱਠ ਦੰਦ ਪੂਰੀ ਕਰ।
ਪੂਰੀ ਦੰਦ ਕਰਕੇ ਲੈ, ਪੂਰੇ ਦੰਦ ਕਰਕੇ ਲਵਾਉਂਦੇ ਨੇ ਬਾਈ, ਹੈ ਨਾ।
ਹਾਂ।
ਤੇ ਹਾਈਟ ਇਹਦੀ ਮੈਨੂੰ ਲੱਗਦਾ ਹੋ ਜੂ ਅਠੱਤੀ ਅਠੁੱਤੀ ਕਹਣਾ ਬਾਅਦ ਚ ਤਾਂ, ਜਦੋਂ ਅੱਠ ਉੱਠ ਤੇ ਬਾਗੀ ਤੋਂ।
ਹਾਂ ਜੀ। ਹਾਂ।
ਵੇਚਣੀ ਆ ਇਹ?
ਨਾ ਜੀ, ਵੇਚਣੀ।
ਵੇਚਣੀ ਨਹੀਂ ਹੈਗੀ, ਹੈ ਨਾ, ਘਰ ਦੇ ਸਾਈਡ ਤੇ ਬਈ। ਲੈ ਵੀ ਆ ਵੀ ਦਿਖਾ, ਇਹ ਕਿਵੇਂ ਆ?
ਇਹ ਜੀ ਇਹ ਅੱਠ ਦੰਦ ਹੈ ਜੀ ਪੱਠ, ਇਹਨੂੰ ਹੁਣ ਕਰਾਵਾਂ ਜੀ।
ਦੰਦ ਅੱਠ ਦੰਦ, ਠੀਕ ਠੀਕ ਆ ਜੀ। ਸੂਪੀ ਕਿ ਨਾ ਜੇ?
ਨਾ ਜੀ, ਨਾ, ਇਹ ਵੀ ਨਹੀਂ ਲਵਾਈ ਹੈ।
ਇਹ ਵੀ ਨਹੀਂ ਸੂਈ ਹੈਗੀ, ਇਹ ਵੀ ਨੀ ਲਵਾਈ ਹਜੇ, ਹੈਂ। ਲੈ ਵੀ ਇਹ ਵੀ ਨਹੀਂ ਲਵਾਈ ਹਜੇ ਨਾ ਬੱਕਰੀ, ਦੇਖ ਸਕਦੇ ਹੋ। ਦਿਖਾ ਮਾੜਾ ਜਿਹਾ ਗੇੜਾ ਦੇ ਕੇ ਦਵਾ। ਲੈ ਵੀ ਬੱਕਰੀ ਚੈੱਕ ਕਰ ਲਓ ਮਿੱਤਰੋ, ਹਾਈਟ ਇਹਦੀ ਵੀ ਉਨੀ ਕੀ ਆ। ਬਾਈ ਕਹਿੰਦਾ ਹਜੇ ਲਵਾਈ ਲਵੂਈ ਕੋਈ ਵੀ ਨਹੀਂ ਹੈਗੀ ਹੈ ਨਾ। ਅੱਠ ਦੰਦ ਹੋ ਗਈ ਬੱਕਰੀ, ਮੈਂ ਤਾਂ ਐ ਦਿਮਾਗ ਤੇ ਸੂ ਸੂ ਪਈ ਹੋ ਗਈ ਨਾ। ਥਣ ਥੁਣ ਓਕੇ ਨੇ ਜਮਾ।
ਨਾ ਵੀਰੇ। ਹਾਂ ਜੀ।
ਲੈ ਵੀ ਹੋਰ ਦਿਖਾਵੇ, ਫੜ ਲੈ ਮਿੱਤਰਾਂ, ਕਰ ਲੈ ਸਾਈਡ ਤੇ। ਵੇਚਣ ਵਾਲੀ ਤਾਂ ਨਹੀਂ ਕੋਈ ਹੈਗੀ ਇਹਨਾਂ ਚੋਂ?
ਨਾ ਜੀ।
ਵੇਚਣ ਵਾਲੀ ਕੋਈ ਨਹੀਂ ਹੈ, ਦਿਖਾਉਣ ਹੀ ਆਏ ਨੇ ਬਾਈ। ਇਹ ਕੀ ਆ ਬਾਈ?
ਇਹ ਬੱਕਰਾ ਜੀ।
ਤੇ ਲੈ ਵੀ ਘਰ ਦੇ ਅੱਗੇ। ਲੈ ਵੀ ਆਹ ਬੱਕਰਾ ਮਿੱਤਰੋ, ਦੇਖ ਸਕਦੇ ਹੋ ਨਾ। ਕੰਨ ਕੁੰਨ ਦੇਖੋ, ਛੱਡੀ ਕੰਨ, ਛੱਡ ਦੇ ਕੰਨ। ਲੈ ਵੀ ਕੰਨ ਦੇਖੋ ਬੱਕਰੇ ਦੇ, ਨੱਕ ਨਕੌੜਾ ਚੈੱਕ ਕਰੋ ਬਾਈ। ਕਿੰਨੇ ਮਹੀਨੇ ਦਾ ਹੋ ਗਿਆ ਬਾਈ ਇਹ?
ਇਹ ਪੰਜ ਮਹੀਨਿਆਂ ਦਾ ਬੱਚਾ ਜੀ।
ਲੈ ਪੰਜ ਮਹੀਨਿਆਂ ਦਾ ਬੱਚਾ ਹੈਗਾ, ਡੱਬਾ ਬੱਚਾ ਹੈਗਾ। ਇਹ ਰੱਖਣਾ ਹੈਗਾ ਕਿ ਇਹ?
ਨਾ ਜੀ, ਰੱਖਣਾ ਹੈ ਜੀ ਇਹ ਤਾਂ।
ਇਹ ਰੱਖਣਾ ਹੈ।
ਹਾਂ।
ਲੈ ਵੀ ਨੱਕ ਦਿਖਾ ਦੇ ਗੁਰਪ੍ਰੀਤ ਮਾਰ ਕੇ ਬਾਈ। ਲਾਲ ਅੱਖਾਂ ਦੇ ਵਿੱਚ ਰੱਖੋਗੇ, ਕੋਈ ਚੱਕਰ ਤਾਂ ਨਹੀਂ ਅੱਖਾਂ ਅੱਖਾਂ ਦਾ?
ਹਾਂ ਜੀ। ਨਾ ਜੀ, ਕੋਈ ਚੱਕਰ ਨਹੀਂ ਹੈਗਾ ਜੀ ਆਪਾਂ।
ਲੈ ਘਰ ਦੇ ਸਾਈਡ ਤੇ, ਚੱਲ ਕੋਈ ਗੱਲ ਨਹੀਂ। ਲੈ ਵੀ ਬੱਚਾ ਚੰਗਾ ਗਾ, ਨਲਾਂ ਦਾ ਸੁਥਰਾ ਪੂਰਾ। ਇਹ ਕੀ ਆ ਬਈ?
ਇਹ ਬੱਕ ਪੱਠ ਹੈ ਜੀ।
ਪੱਠ। ਲੈ ਵੀ ਸ਼ੇਰੀ ਪੱਠ ਆ ਗਈ। ਆ ਜਾ ਮਿੱਤਰਾ, ਆ ਜਾ, ਆ ਜਾ, ਅੱਗੇ ਆ ਜਾ।
ਹਾਂ।
ਕਿੰਨੇ ਦੰਦ ਆ ਇਹ?
ਇਹ ਚਾਰ ਦੰਦ ਹੈ ਜੀ ਪੱਠ।
ਲੈ ਵੀ ਇਹ ਚਾਰ ਦੰਦ ਪੱਠ ਆ ਗਿਆ, ਸੋਹਣੀ ਪੱਠ ਆ ਬਾਈ। ਗੇੜਾ ਦਵਾ ਦੇ, ਉਹ ਤੱਕ ਗੇੜਾ ਦਵਾ ਦੇਣਾ ਤਾਂ ਮੁੰਡੇ ਦੀ ਤੋਰ ਦਿਖਾ ਦੇ, ਨਾਲੇ ਬੱਕਰੀ ਦੀ ਤੋਰ ਦਿਖਾ ਦੇ ਬਾਈ।
ਲੈ ਵੀ ਝਾਂਜਰਾਂ ਪਾ ਕੇ ਪੂਰਾ ਸ਼ਿੰਗਾਰ ਕੇ ਲੈ ਕੇ ਆਏ ਨੇ ਬਈ ਆਪਦੇ ਆਪ ਨੂੰ ਵੀ ਤੇ ਬੱਕਰੀਆਂ ਨੂੰ ਵੀ। ਘਰ ਦੇ ਮਿੱਤਰਾ ਸਾਈਡ ਤੇ ਨਾ ਕੋਨੀ ਬੱਕਰੀ ਦਿਖਾ ਚੱਲ ਹੁਣ, ਆਈ ਫੜ ਲੈ ਕੋਨੀ। ਉਹ ਬੱਕਰੀ ਹੈਗੀ ਇਹ?
ਬੱਕਰੀ ਹੈ ਜੀ ਇਹ ਤਾਂ ਜੀ ਪੂਰੀ।
ਠੀਕ ਆ। ਇਹ ਦੁੱਧ ਦਿੰਦੀ ਆ ਨਾ ਇਹ?
ਇਹ ਦੁੱਧ ਦਿੰਦੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ।
ਮਹੀਨਾ ਹੋ ਗਿਆ। ਬੱਚੇ ਕਿੰਨੇ ਆਏ ਦੀ?
ਇਹਦਾ ਬੱਚਾ ਇੱਕ ਤੀ ਜੀ,
ਪੱਠ ਕਿ ਬੱਕਰਾ ਇਹਦੀ?
ਪੱਠ ਤੀ ਜੀ।
ਪੱਠ ਦੀ। ਦੁੱਧ ਕਿੰਨਾ ਕਾ ਬਈ? ਕਰੀ ਅੱਗੇ।
ਦੁੱਧ ਇਹਦੇ ਥੱਲੇ ਜੀ ਦੋ ਲੀਟਰ ਆ ਜੀ ਇੱਕ ਟਾਈਮ ਦਾ ਜੀ।
ਇੱਕ ਟਾਈਮ ਦਾ ਕਿ ਦੋਨੇ ਟਾਈਮ? ਲੈ ਵੀ ਚਾਰ ਲੀਟਰ ਦੁੱਧ ਦਾ ਹੈਗਾ, ਇੱਕ ਟਾਈਮ ਦਾ ਦੋ ਲੀਟਰ ਬਾਈ ਹਨਾ, ਦੇਖ ਸਕਦੇ ਹੋ। ਥਣ ਦੱਸਦੇ ਨੇ ਬਾਈ, ਬੱਕਰੀ ਚੰਗੀ ਹੈਗੀ। ਕਰਦੇ ਮਿੱਤਰਾ ਸਾਈਡ ਤੇ। ਲੈ ਵੀ ਆ ਲੋਹੀ ਬੱਕਰੀ ਆ ਗਈ, ਹੁਣ ਲੋਹੀ ਦਿਖਾਉਣੇ ਆ ਕਿਸੇ ਨੂੰ। ਇਹ ਕਿਵੇਂ ਆ ਵੀ ਬੱਕਰੀ?
ਇਹ ਦੂਜੇ ਸੂਏ ਜੀ।
ਦੰਦ
ਦੰਦ ਇਹ ਜੀ ਅੱਠ ਆ ਜੀ।
ਅੱਠ ਦੰਦ ਆ। ਲੈ ਵੀ ਦੂਜੇ ਸੂਏ ਹੈਗੀ, ਅੱਠ ਦੰਦ ਹੈਗੀ, ਸੁਨੱਖੀ ਬੱਕਰੀ ਹੈਗੀ। ਕੱਦ ਚਾਹੇ ਘੱਟ ਨੇ ਪਰ ਬੱਕਰੀਆਂ ਸੁਨੱਖੀਆਂ ਨੇ ਨਾ ਪੂਰੀਆਂ। ਲੈ ਵੀ ਸੁਨੱਖ ਦੇਖਿਆ ਕਰੋ ਬੱਕਰੀ ਦਾ, ਕੱਦ ਨਾ ਦੇਖਿਆ ਕਰੋ।
ਹਾਂ ਹੂੰ ਹੂੰ
ਬਾਹਲੇ ਵੱਡੇ ਕੱਦ ਵੀ ਚੰਗੇ ਨਹੀਂ ਹੁੰਦੇ ਹਨਾ। ਘਰ ਦੇ ਮਿੱਤਰਾ ਸਾਈਡ ਤੇ ਇਹਨੂੰ ਵੀ। ਲੈ ਵੀ ਹੋਰ ਦਿਖਾ। ਲੈ ਵੀ ਕਾ ਆ ਗਈ ਬੱਕਰੀ, ਕੱਦ ਓਡੇ ਓਡੇ ਕਿ ਨੇ ਸਾਰੀਆਂ ਦੇ ਮੰਨ ਲਾ।
ਹਾਂ ਜੀ।
ਲੈ ਵੀ ਬਰੀਡ ਆਪਦੀ ਆ ਕਿ ਕਿਤੋਂ ਕੀ ਗੱਲ ਵਾ?
ਨਾ ਜੀ, ਆਪਦੀ ਹੈ ਜੀ।
ਆਪਦੀ ਘਰ ਦੀ ਬਰੀਡ ਆ ਗਈ।
ਹਾਂ ਜੀ।
ਲੈ ਵੀ ਘਰ ਦੀ ਬਰੀਡ। ਇਹ ਕਿਵੇਂ ਆ ਬੱਕਰੀ ਬਈ?
ਇਹ ਜੀ ਪਹਿਲਾਂ ਇਹ ਸਾਲ ਕਦੀ ਲੱਗ ਗਈ ਤੀ ਜੀ।
ਸਾਲਕ ਦੀ ਲੱਗ ਗਈ ਤੀ, ਪਹਿਲੀ ਲੱਗ ਗਈ ਤੀ ਇਹ।
ਹਾਂ, ਇਹ ਜੀ ਪਹਿਲਾਂ ਲੱਗ ਗਈ ਤੀ ਜੀ।
ਠੀਕ ਆ। ਹੁਣ ਕਿਵੇਂ ਆ ਇਹ?
ਇਹ ਹੁਣ ਤਾਂ ਜੀ ਖਾਲੀ ਹੈ ਜੀ, ਹੁਣ ਇਹ ਦੁੱਧ ਦਿੰਦੀ ਹੈ ਜੀ ਹੁਣ।
ਦੁੱਧ ਦਿੰਦੀ ਆ ਹੈਂ?
ਹਾਂ ਜੀ।
ਬੱਕਰੀ ਚੰਗੀ ਆ ਨਾ।
ਹਾਂ ਜੀ।
ਛੱਡੀ ਕੰਨ। ਲੈ ਵੀ ਆ ਦਿਖਾ ਦੇ ਗੁਰਪ੍ਰੀਤ ਸਮਾਰ ਕੇ ਬਈ। ਲੈ ਵੀ ਸੋਹਣੀ ਆ ਬੱਕਰੀ ਬਈ ਹਨਾ। ਲੈ ਵੀ ਹੋਰ ਦਿਖਾ ਦੇ ਇੱਕ, ਇੱਕ ਹੋਰ ਦਿਖਾ ਦੇ, ਫਿਰ ਆਪਾਂ ਐਂਡ ਕਰ ਦਿਆਂਗੇ ਤੇ ਨੰਬਰ ਲਵਾਂਗੇ ਬਾਈ ਬਾਈਆਂ ਦਾ, ਜੇ ਕਿਸੇ ਵੀ ਮੇਰੇ ਵੀਰ ਨੇ।
ਹੂੰ ਹੂੰ
ਬੱਚੇ ਬੁੱਚੇ ਹੁੰਦੇ ਨੇ ਸੱਚੋ ਆਪਣੇ ਕੋਲ ਕਿ ਨਾ?
ਹਾਂ ਵੀਰੇ, ਹੁੰਦੇ ਨੇ।
ਲੈ ਵੀ ਬਾਈ ਕਹਿੰਦਾ ਬੱਚੇ ਹੁੰਦੇ ਨੇ। ਰੇਟ ਕੀ ਹੁੰਦਾ ਵੀ ਬੱਚਿਆਂ ਦਾ? ਬਾਹਲਾ ਜ਼ਿਆਦਾ ਰੇਟ ਤਾਂ ਨਹੀਂ ਹੁੰਦਾ ਹੈਗਾ, ਜਾਇਜ਼ ਜਿਹਾ ਰੇਟ ਦੱਸ ਦੇ ਵੀ ਇੰਨੇ ਕੁ ਦਾ ਬੱਚਾ ਵੀ ਵੇਚ ਦਿੰਨੇ ਅਸੀਂ।
ਨਾ ਜੀ।
ਹੂੰ ਲੈ ਲਿਆ। ਕਿੰਨੇ ਕੁ ਰੁਪਏ ਦਾ ਬੱਚਾ ਵੇਚਿਆ ਹੁਣ ਤੱਕ?
ਵੀਰੇ, ਪੰਜ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਤੱਕ ਬੱਚਾ ਦਿੱਤਾ ਹੈਗਾ।
ਬਸ।
ਹਾਂ ਜੀ।
ਲੈ ਵੀ ਜਾਇਜ਼ ਜਿਹਾ ਰੇਟ ਆ ਨਾ ਬਾਈ, ਦੇਖ ਸਕਦੇ ਹੋਗੇ। ਇਹ ਦੇਖੋ ਮਿੱਤਰੋ, ਇਹ ਕਿਵੇਂ ਆ ਬੱਕਰੀ ਬਾਈ?
ਇਹ ਸੂਈ ਹੋਈ ਹੈ ਜੀ।
ਸੂਈ ਹੋਈ ਆ। ਬੱਚੇ ਦੋ ਨੇ ਕਿ ਇੱਕ ਆ ਤੇ?
ਇੱਕ ਤੀ ਜੀ।
ਲੈ ਵੀ ਇੱਕ ਬੱਚਾ ਸੀਗਾ ਹੈਂ। ਚੰਗੀ ਬੱਕਰੀ ਆ ਬਈ, ਦੇਖ ਸਕਦੇ ਹੋ। ਕੱਦ ਕੁੱਦ ਪੱਖੋਂ ਵਧੀਆ ਕਿ ਨਾਗਰੀ ਜੀ ਹੈਗੀ, ਦੇਖ ਸਕਦੇ ਹੋ। ਐਂ ਕਰ ਮੈਂ ਤੇਰਾ ਨੰਬਰ ਬੋਲ ਤੇਰਾ ਵਾਲਾ।
ਬੋਲੀ ਵੀਰੇ।
ਲੈ ਵੀ ਆ ਬਾਈ ਤੋਂ ਬੁਲਾਉਣਾਗੇ, ਇਹ ਨਾਲ ਹੀ ਹੁੰਦਾ ਭਰਾ ਵਾ। ਕੀ ਹਾਲ ਨੇ ਬਾਈ?
ਬਹੁਤ ਵਧੀਆ ਜੀ, ਤੁਸੀਂ ਦੱਸੋ ਵੀਰੇ।
ਵਧੀਆ ਜੀ। ਦਸ ਨੰਬਰ ਦੱਸ।
ਨੰਬਰ ਲਿਖੋ ਵੀਰੇ, ਅਠੱਤਰ ਤਿੰਨ ਛਿਹੱਤਰ ਜੀ, ਉਨਤਾਲੀ ਤਿੰਨ ਨੱਬੇ ਜੀ, ਅਠੱਤਰ ਤਿੰਨ ਛਿਹੱਤਰ ਉਨਤਾਲੀ ਤਿੰਨ ਨੱਬੇ ਜੀ।
ਹਾਂ। ਲੈ ਵੀ ਕਰ ਲਿਓ ਮੁੰਡੇ ਨਾਲ ਸੰਪਰਕ ਜੇ ਕੋਈ ਵੀ ਬੱਚੇ ਜਾਂ ਫਿਰ ਬੱਕਰੀ ਲੈਣੀ ਹੋਊਗੀ, ਠੀਕ ਹੈ ਜੀ। ਚੰਗੀਆਂ ਬੱਕਰੀਆਂ ਨੇ, ਕੁਆਲਿਟੀ ਚੰਗੀ ਹੈ ਕਿ ਸਪਾਰ ਦੇ ਮੇਲੇ ਤੇ ਖੜੀ ਹੈ। ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ।
ਧੰਨਵਾਦ।